ਕਬਜ਼ ਦੀ ਬੜੀ ਪ੍ਰੋਬਲਮ ਚੱਲ ਰਹੀ ਲੋਕ ਪੇਟ ਦੀ, ਕੋਈ ਨੁਸਖਾ ਦਿਓ ਜਿਹੜਾ ਲੋਕ ਆਪਣੇ ਦਰਸ਼ਕ ਘਰੇ ਵਰਤਣ, ਘਰੇ ਬਣਾਉਣ ਉਹ।
ਦੇਖੋ ਜੀ, ਫ੍ਰੀ 'ਚ ਤਾਂ ਕੁਛ ਵੀ ਨਹੀਂ ਆਉਂਦਾ,
ਨਹੀਂ ਚਲੋ ਦੱਸ ਦਿਓ ਅੱਜ, ਸਲਾਹ ਦੀ ਗੱਲ ਹੈ, ਸਲਾਹ ਹੀ ਕਰੀਏ।
ਫ੍ਰੀ 'ਚ ਸਲਾਹ ਦੇ ਦਿੰਦੇ ਹਾਂ। ਜਿਹੜਾ ਘਰੇ ਬਣਾਉਣਗੇ ਪੈਸੇ ਤਾਂ ਉਹਤੇ ਵੀ ਲੱਗਣਗੇ।
ਚਲੋ ਸਲਾਹ ਤਾਂ ਦੇ ਦਿਓ ਫ੍ਰੀ ਦੀ
ਹਾਂ, ਸਭ ਤੋਂ ਵਧੀਆ ਚੀਜ਼ ਮੈਂ ਅਕਸਰ ਕਹਿੰਦਾ, ਜਿਨ੍ਹਾਂ ਨੂੰ ਪੇਟ 'ਚ ਕਬਜ਼ ਰਹਿੰਦੀ ਆ, ਇੱਕ ਕੰਮ ਕਰਿਓ ਮਿੱਤਰੋ, ਜਿਹੜਾ ਬਦਾਮ ਦਾ ਤੇਲ ਆ, ਬਦਾਮ ਰੋਗਨ ਅਸਲੀ ਚਾਹੀਦਾ, ਬਦਾਮ ਦਾ ਤੇਲ ਲੈ ਲਓ, ਇੱਕ ਚਮਚਾ ਰਾਤ ਨੂੰ ਦੁੱਧ 'ਚ ਘੋਲ ਕੇ ਪੀ ਜਾਓ, ਸਵੇਰੇ ਪੇਟ ਸਾਫ਼।
ਜੀ।
ਆਪਾਂ ਕੀ ਕਰਦੇ ਹਾਂ, ਫਲਾਣੇ ਚੂਰਨ ਦੀ ਐਡ ਆ ਗਈ, ਢਿਮਕੜੇ ਚੂਰਨ ਦੀ ਐਡ ਆ ਗਈ, ਇਹ ਚੀਜ਼ ਉਹ ਚੀਜ਼, ਪੇਟ ਸਾਫ਼ ਕਰੋ ਜੀ, ਇਹ ਕਰੋ।
ਜ਼ਿਆਦਾਤਰ ਉਹੀ ਚੱਲਦਾ ਜੀ। ਹਾਂ ਬਿਲਕੁਲ ਬਿਲਕੁਲ
ਉਹ ਜਿਹੜੇ ਅਸੀਂ ਉੱਧਰ ਉਲਝ ਗਏ,
ਬਿਲਕੁਲ ਜੀ।
ਅਸੀਂ ਉਲਝ ਗਏ ਵੀ ਕਬਜ਼ ਤਾਂ ਜੀ ਬਸ 100 ਰੁਪਏ ਦਾ ਚੂਰਨ ਲਿਆਓ, 50 ਰੁਪਏ ਦਾ ਚੂਰਨ ਲਿਆਓ, ਮਹੀਨਾ ਚੱਲ ਜੂਗਾ, ਬਸ ਰੋਜ਼ ਠੀਕ ਹੋ ਜੂਗਾ।
ਉਹ ਵੀ ਪ੍ਰੋਪਰ ਕੰਮ ਨਹੀਂ ਕਰਦੇ,
ਬਹੁਤ ਜੀ ਬਿਮਾਰੀਆਂ ਦਾ ਘਰ ਹੈ ਉਹ। ਉਹ ਤੁਹਾਡੀ ਮਿਹਦਾ ਤੁਹਾਡਾ ਕਮਜ਼ੋਰ ਕਰ ਰਿਹਾ।
ਉਹਦਾ ਖਾ ਕੇ ਐਂ ਲੱਗਦਾ ਪੇਟ 'ਚ ਗੱਠ ਨਹੀਂ ਬਣ ਜਾਂਦੀ, ਉਹ ਹਿਸਾਬ ਦਾ ਹੁੰਦਾ।
ਹਾਂ ਹਾਂ, ਮਿਹਦਾ ਕਮਜ਼ੋਰ ਕਰਦਾ ਜੀ, ਤੁਹਾਡੇ ਗੱਟ ਨੂੰ ਵੀਕ ਕਰ ਦਿੰਦਾ।
ਬਿਲਕੁਲ ਬਿਲਕੁਲ,
ਅਤੇ ਜਦੋਂ ਅਸੀਂ ਬਦਾਮ ਤੇਲ ਦੀ ਗੱਲ ਕੀਤੀ, ਬਹੁਤ ਲੋਕਾਂ ਨੇ ਅਜਮਾਇਆ, thank you ਭੇਜਿਆ ਲੋਕਾਂ ਨੇ ਵੀ ਗੋਇਲ ਸਾਹਿਬ ਕਮਾਲ ਹੈ, ਤੁਸੀਂ ਘੱਟੋ ਘੱਟ ਜੇ ਹੋਰ ਨਹੀਂ ਸਾਡੀ ਕਬਜ਼ ਹਟੇ ਨਾ ਹਟੇ, ਤੁਸੀਂ ਸਾਡਾ ਦਿਮਾਗ ਤੇਜ਼ ਕਰਨ ਦੀ ਦਵਾਈ ਦੱਸਤੀ ਵਿਹਲੇ ਬੈਠੇ।
ਕਿਆ ਬਾਤ ਹੈ ਜੀ। ਬਿਲਕੁਲ ਸਹੀ ਗੱਲ ਹੈ।
ਔਰ ਇਹਦੇ ਨਾਲ ਫਾਇਦਾ ਦੂਜਾ, ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ ਉਦੋਂ ਬਾਅਦ ਇੱਕ ਐਸੀ ਚੀਜ਼ ਖਾਣੀ ਹੈ ਜਿਹਦੇ ਨਾਲ ਤੁਹਾਡਾ weight manage ਹੋਊਗਾ, ਘਟੂਗਾ ਨਹੀਂ, ਵਧੂਗਾ ਨਹੀਂ, weight ਮੈਨੇਜ ਹੋਊਗਾ ਔਰ ਤੁਹਾਡਾ ਪਾਚਨ ਤੰਤਰ ਠੀਕ ਹੋਊਗਾ, ਖੱਟੇ ਡਕਾਰ ਬਲੋਟਿੰਗ ਠੀਕ ਹੋਊਗੀ।
ਹਾਂਜੀ, ਕਿਆ ਬਾਤ ਹੈ,
ਜੇ ਤੁਹਾਨੂੰ ਫੈਟੀ ਲੀਵਰ ਦੀ ਪ੍ਰੋਬਲਮ ਕਿਸੇ ਨੇ ਦੱਸਤੀ ਆ ਤਾਂ ਜੇ ਗ੍ਰੇਡ 1 ਤੱਕ ਹੈਗੀ ਆ ਉਹਦੇ ਨਾਲ ਹੀ ਠੀਕ ਹੋ ਜੂ, ਗ੍ਰੇਡ 2, 3, 4 ਤੱਕ ਅਸੀਂ ਦਵਾਈਆਂ ਦੇ ਦਿੰਦੇ ਹਾਂ। ਪਰ ਜਿਹੜਾ ਮੈਂ ਤੁਹਾਨੂੰ ਨੁਸਖਾ ਦੇਣ ਚੱਲਿਆ, ਨੋਟ ਕਰ ਲਿਓ, ਔਰ ਉਹ ਰੋਟੀ ਤੋਂ ਬਾਅਦ ਖਾਣਾ ਔਰ ਖਾਣਾ ਕਿਵੇਂ ਆ, ਜਿਵੇਂ ਉਹਦਾ ਇੱਕ ਚਮਚਾ ਮੂੰਹ 'ਚ ਪਾਇਆ, ਐਂ ਚੱਬ ਚੱਬ ਕੇ ਲੈਣਾ, ਜਿਵੇਂ ਪਾਨ ਚੱਬਦਾ ਬੰਦਾ, ਪਾਨ ਖਾਣ ਵਾਲਾ ਮੂੰਹ 'ਚ, ਉਹ ਪਿਚਕਾਰੀ ਬਾਹਰ ਨਹੀਂ ਤੁਸੀਂ ਅੰਦਰ ਲੈਣੀ ਆ, ਉਹ ਖਾਈ ਜਾਣਾ ਅਤੇ ਉਹ ਅੰਦਰ ਸਲਾਈਵਾ ਦੇ ਨਾਲ ਤੁਹਾਡੇ ਮੂੰਹ ਦਾ ਜਿਹੜਾ ਲਾਰ ਹੈ ਉਹਦੇ ਨਾਲ ਉਹਨੇ ਤੁਹਾਡੇ ਪੇਟ 'ਚ ਜਾਣਾ।
ਕਿਆ ਬਾਤ ਹੈ ਜੀ। ਠੀਕ ਹੈ ਜੀ,
ਜਦੋਂ ਪੇਟ 'ਚ ਜਾਂਦਾ ਉਹ ਤਾਂ ਤੁਹਾਡਾ ਪੇਟ ਜਿਹੜਾ ਹੈਗਾ ਸ਼ਾਂਤ ਹੋਊਗਾ, ਨਸਾਂ ਦੇ ਵਿੱਚ ਇੰਟਰਸਟੇਨ ਦੇ ਵਿੱਚ ਪ੍ਰੋਬਲਮ ਨਹੀਂ ਆਊਗੀ, ਤੁਹਾਡਾ ਇੰਟਰਸਟੇਨ ਕਲੀਨ ਹੋਊਗਾ।
ਬਿਲਕੁਲ ਜੀ।
ਔਰ ਤੁਸੀਂ ਕਹੋਗੇ ਯਾਰ ਆਹ ਕੀ ਹੋ ਗਿਆ, ਮੇਰੇ ਤਾਂ ਪੇਟ 'ਚੋਂ ਕੋਈ ਭੂਤ ਨਿਕਲ ਗਿਆ ਜਿਵੇਂ ਵੜਿਆ ਹੁੰਦਾ। ਕਿਉਂ ਪੇਟ ਮਾੜੀ ਜਿਹੀ ਰੋਟੀ ਖਾਧੀ ਟਾਈਟ ਹੋ ਗਿਆ, ਇੱਥੋਂ ਫੁੱਲ ਗਿਆ, ਇੱਥੇ ਦੁਖੀ ਜਾਂਦਾ, ਖਾਧਾ ਪੀਤਾ ਇੱਥੇ ਪਿਆ।
ਅਫਾਰਾ ਆ ਜਾਂਦਾ ਜੀ ਬੰਦੇ ਨੂੰ। ਹਾਂ ਬਿਲਕੁਲ
ਡਾਕਟਰਾਂ ਵੈਦਾਂ ਦੇ ਘਰੇ ਗੇੜੇ ਮਾਰਨ ਦੀ ਲੋੜ ਨਹੀਂ, ਨੋਟ ਕਰ ਲਓ, ਰਸੋਈ 'ਚ ਲਿਆ ਕੇ ਰੱਖੋ ਇੱਕ ਜੀਰਾ, ਇੱਕ ਅਜਵੈਣ ਅਤੇ ਇੱਕ ਸੌਂਫ। ਹੁਣ ਫੋਨ ਨਾ ਕਰੀ ਜਾਇਓ ਮੈਨੂੰ ਵੀ ਯਾਰ ਵੀ ਸੌਂਫ ਕਿੰਨੀ ਪਾਉਣੀ ਆ, ਹੁਣ ਮੈਂ ਦੱਸਣ ਲੱਗਿਆ, ਪਲੀਜ਼ ਨੋਟ ਕਰ ਲਿਓ, ਮੇਰੀ ਹੱਥ ਜੋੜ ਕੇ ਬੇਨਤੀ ਆ।
ਕਿ
ਇੱਦਾਂ ਮੈਂ ਤਾਂ ਬੋਲ ਲੈਂਦਾ, ਮੈਂ ਤੁਹਾਨੂੰ ਸਾਰਿਆਂ ਨੂੰ ਆਪਦੇ ਭੈਣ ਭਰਾ ਮੰਨਦਾ ਤਾਂ ਬੋਲ ਲੈਂਦਾ, ਨਹੀਂ ਮੈਨੂੰ ਕੀ ਆ ਫੋਨ ਕਰੀ ਜਾਓ, ਮੈਂ ਚੱਕਣਾ ਨਹੀਂ, ਫਿਰ ਤੁਸੀਂ ਬੋਲੋਗੇ। ਮੈਂ ਪਹਿਲਾਂ ਹੀ ਦੱਸ ਦਿੰਦਾ ਵੀ ਫੋਨ ਨਹੀਂ ਚੱਕ ਹੁੰਦੇ, ਆਉਣਾ ਪਊ ਸਿੱਧੇ ਹੀ, ਜਦੋਂ ਵੀ ਆਉਣਾ ਆ ਜਾਇਆ ਕਰੋ।
ਸਾਰਿਆਂ ਦਾ ਮੋਸਟ welcome ਆ, ਤੁਹਾਡਾ ਦਿੱਤਾ ਹੋਇਆ ਸੰਸਥਾਨ ਹੈ, ਤੁਹਾਡਾ ਦਿੱਤਾ ਹੀ ਖਾਂਦੇ ਹਾਂ ਤੇ ਬਾਕੀ ਬਾਬਾ ਜੀ ਦੀ ਕਿਰਪਾ ਹੈ। ਪਰ ਨੁਸਖਾ ਨੋਟ ਕਰ ਲਓ, ਜੀਰਾ, ਅਜਵਾਇਣ ਤੇ ਸੌਂਫ, ਤਿੰਨ ਚੀਜ਼ਾਂ।
ਬਿਲਕੁਲ ਜੀ। ਚੀਜ਼ਾਂ ਤਿੰਨੇ ਆ ਜੀ।
ਹੁਣ ਜਿਵੇਂ ਭਾਈ ਸਾਹਿਬ ਨੇ ਪੁੱਛਿਆ ਤਿੰਨ ਹੀ ਆ, ਬੰਦਾ ਕਹਿਤੀਆਂ ਤਿੰਨ ਨੇ ਤਾਂ ਤਿੰਨ ਨੇ, ਐਂ ਨਾ ਪੁੱਛਿਆ ਕਰੋ ਤੁਸੀਂ ਵਿੱਚ ਵੀ ਗੋਇਲ ਸਾਹਿਬ ਇਹਦੇ 'ਚ ਆਹ ਪਾ ਲਈਏ, ਇਹਦੇ 'ਚ ਆਹ ਪਾ ਲਈਏ, ਫਿਰ ਜੇ ਪਾਉਣਾ ਦੀ ਮੈਂ ਦੱਸ ਦਿੰਦਾ। ਇਸ ਕਰਕੇ ਮੇਰੀ ਹੱਥ ਜੋੜ ਬੇਨਤੀ ਹੈ, ਤਿੰਨ ਚੀਜ਼ਾਂ ਦੁਨੀਆ ਭਰ 'ਤੇ ਅਜਮਾਈਆਂ ਨੇ। ਔਰ ਤੁਸੀਂ ਇਹ ਦੇਖ ਲਓ ਵੀ ਇਹ ਤੁਸੀਂ ਲੋਕਾਂ ਨੇ ਇਸ ਨੁਸਖੇ ਨੂੰ ਇੰਨਾ ਸ਼ੇਅਰ ਕੀਤਾ, ਇੰਨਾ ਕੁ ਸ਼ੇਅਰ ਕੀਤਾ ਕਿ ਅੱਜ ਜੀਰਾ, ਅਜਵਾਇਣ ਅਤੇ ਸੌਂਫ ਜਿਹੜੀ ਆ ਮਾਰਕੀਟ 'ਚ ਸ਼ਾਰਟ ਹੋ ਰਹੀ ਹੈ।
ਕਿਆ ਬਾਤ ਹੈ ਜੀ,
ਬੱਚੇ ਬੱਚੇ ਨੂੰ ਪਤਾ ਲੱਗ ਗਿਆ ਵੀ ਇਹ ਨੁਸਖਾ ਕੰਮ ਕਰਦਾ, ਬੱਚਿਆਂ ਦੀ ਬੁੱਧੀ ਵਧਾਉਣ 'ਚ ਕੰਮ ਕਰਦਾ, ਪਾਚਨ ਕਿਰਿਆ ਠੀਕ ਕਰਨ 'ਚ ਕੰਮ ਕਰਦਾ। ਸਭ ਤੋਂ ਵਧੀਆ ਤਾਂ ਪੰਚ ਪਾਚਕ ਚੂਰਨ ਹੈ ਇਹ।
ਕਿਆ ਬਾਤ ਹੈ ਜੀ।
ਇਹਦੇ ਵਿੱਚ ਤੁਸੀਂ ਜਦੋਂ ਬਣਾਉਣਾ ਕਿਵੇਂ ਆ ਉਹ ਵੀ ਦੱਸ ਦਿੰਦਾ। ਤਵੇ 'ਤੇ ਰੋਸਟ ਕਰਨਾ, ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਤਵੇ 'ਤੇ ਭੁੰਨ ਲੈਣਾ, ਸੇਕ ਲੈਣਾ, ਭੁੰਨ ਲੈਣਾ, ਰੋਸਟ ਕਰ ਲੈਣਾ, ਜੋ ਵੀ ਭਾਸ਼ਾ ਤੁਹਾਨੂੰ ਆਉਂਦੀ ਆ ਉਹ ਕਰ ਲਓ। ਇਹਨੂੰ ਤਵੇ 'ਤੇ ਸੇਕ ਕੇ ਚੰਗੀ ਤਰ੍ਹਾਂ, ਉਦੋਂ ਬਾਅਦ ਇਹਨੂੰ ਲਾਹ ਕੇ ਠੰਡਾ ਕਰਕੇ ਪਾਊਡਰ ਨੂੰ ਗ੍ਰਾਈਂਡ ਕਰ ਲਓ।
ਬਿਲਕੁਲ
ਤਿੰਨੇ ਚੀਜ਼ਾਂ ਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਓ। ਜੇ ਆਪਣੇ ਘਰੇ ਆਪਾਂ ਬਾਹਲੇ ਅਮੀਰ ਆ, ਆਪਾਂ ਮਿਕਸੀ ਨਹੀਂ ਰੱਖਦੇ, ਤਾਂ ਮਾਮਜਿਸਤੇ 'ਚ ਕੁੱਟੋ। ਮੈਂ ਉਹਨਾਂ ਨੂੰ ਅਮੀਰ ਸਮਝਦਾ ਜਿਹੜੇ ਜਿਹੜੇ ਐਂ ਕੁੱਟ ਕੇ ਖਾਂਦੇ ਨੇ, ਕਿਉਂ ਕੁੰਡੀ ਸੋਟੇ ਵਾਲੇ, ਉਹ ਅਸਲੀ ਅਮੀਰ ਨੇ।
ਬਿਲਕੁਲ। ਕੁੰਡੀ ਵਾਲੇ, ਕੁੰਡੀ ਸੋਟੇ ਵਾਲੇ, ਬਿਲਕੁਲ
ਜਿਹੜਾ ਮਿਕਸੀ 'ਚ ਰਗੜਦਾ ਉਹ ਤਾਂ ਗਰੀਬ ਆ, ਉਹਨੂੰ ਤਾਂ ਪਤਾ ਹੀ ਕੁਛ ਨਹੀਂ ਵੀ ਇਹ ਕੀ ਖਾ ਰਿਹਾ ਮੈਂ। ਪਰ ਮੇਰੀ ਹੱਥ ਜੋੜ ਬੇਨਤੀ ਹੈ, ਬੁਰਾ ਨਾ ਮੰਨਿਓ ਕਿਤੇ ਮਿਕਸੀਆਂ ਬਾਹਰ ਸੁੱਟ ਦਿਓ ਜਾ ਕੇ, ਕੁੰਡੀ ਸੋਟੇ ਮਿਲਦੇ ਵੀ ਨਹੀਂ।
ਸਹੀ ਹੈ।
ਪਰ ਮਿਕਸੀ ਦੀ ਗ੍ਰਾਈਂਡ ਕੀਤੀ ਹੋਈ ਦਾ ਜਿਹੜਾ ਅਸਰ ਹੈ ਉਹ ਥੋੜ੍ਹਾ ਜਿਹਾ ਘੱਟ ਹੈ, ਡੋਰੀ ਡੰਡਾ ਜਿਹੜਾ ਕੁੰਡਾ ਸੋਟੀ ਆ ਉਹਦਾ ਜ਼ਿਆਦਾ ਅਸਰ ਹੈ।
ਬਿਲਕੁਲ ਬਿਲਕੁਲ
ਇਹ ਪਾਊਡਰ ਬਣਾ ਕੇ ਇਹਨੂੰ ਜਦੋਂ ਵੀ ਰੋਟੀ ਖਾਵੋ ਮੂੰਹ 'ਚ ਪਾ ਕੇ ਚਬਲ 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 ਕਰਕੇ ਖਾਣਾ, ਔਰ ਤੁਸੀਂ ਦੇਖੋ ਵੀ ਇਹਨੂੰ ਹੌਲੀ ਹੌਲੀ ਅੰਦਰ ਲੈ ਜਾਓ। ਜਦੋਂ ਮੂੰਹ 'ਚੋਂ ਇਹ ਖਤਮ ਹੋ ਜੇ ਫਿਰ ਇੱਕ ਅੱਧੀ ਘੁੱਟ ਪਾਣੀ ਦੀ ਭਰਨੀ ਆ, ਉਹ ਵੀ ਨਾਰਮਲ ਜੀ ਘੜੇ ਦਾ ਪਾਣੀ ਲੈ ਕੇ ਭਰ ਲਿਓ। ਤੁਸੀਂ ਦੇਖੋਗੇ 10 ਕੁ ਦਿਨ ਬਾਅਦ ਕਹੋਗੇ thank you Goyal ਸਾਹਿਬ, ਕਮਾਲ ਕਰਤਾ ਤੁਸੀਂ ਇਹ, ਕਿਉਂਕਿ ਪੈਰਾਂ 'ਚੋਂ ਅੱਗ ਨਿਕਲਦੀ ਤੀ ਉਹ ਬੰਦ ਹੋ ਗਈ, ਸਿਰ 'ਚੋਂ ਦਿਮਾਗ ਹਰ ਵਕਤ ਫਟਿਆ ਰਹਿੰਦਾ ਸੀ ਉਹ ਠੀਕ ਹੋ ਗਿਆ, ਮੋਢੇ ਗੋਡੇ ਐਂ ਜਕੜੇ ਰਹਿੰਦੇ ਸੀ ਉਹ ਠੀਕ ਜਿਹੇ ਹੋ ਗਏ, ਮਾਹੌਲ ਜਿਹਾ ਬਣ ਗਿਆ, ਤੁਰਨ ਫਿਰਨ 'ਚ ਮਜ਼ਾ ਆਉਣ ਲੱਗ ਜਾਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਹੈ, ਬਿਲਕੁਲ ਸਹੀ ਗੱਲ ਹੈ। ਕਿਉਂਕਿ ਜੇ ਬੰਦੇ ਦਾ ਪੇਟ ਸਹੀ ਹੈ ਤਾਂ ਸਾਰਾ ਕੁਝ ਸਹੀ ਹੈ।
ਮੈਂ ਕਹਿੰਦਾ ਜਿਹਦਾ ਪੇਟ ਠੀਕ ਹੈ ਉਹਦਾ ਬ੍ਰਹਮਾਂਡ ਠੀਕ ਹੈ।
ਸੁਣ 'ਚ ਕਈ ਵਾਰੀ ਤੁਹਾਡੇ ਵਰਗੇ ਵੈਦ ਸਾਹਿਬ ਕਈ ਵਾਰੀ ਕਹਿੰਦੇ ਵੀ ਜਿਹਦਾ ਪੇਟ ਸਹੀ ਹੈ ਉਹਨੂੰ ਕੋਈ ਬਿਮਾਰੀ ਮਤਲਬ ਲੱਗਣ ਦਾ 85% ਖਤਰਾ ਘੱਟ ਜਾਂਦਾ ਹੈ।
ਬਿਲਕੁਲ ਘੱਟ ਜਾਂਦਾ ਜੀ। ਦੇਖੋ ਸਾਰੀਆਂ ਬਿਮਾਰੀ ਬੈਂਕ ਹੀ ਪੇਟ ਆ, ਬਿਮਾਰੀਆਂ ਦਾ ਬੈਂਕ ਪੇਟ ਆ।
ਬਿਲਕੁਲ ਬਿਲਕੁਲ
ਹੁਣ ਜੇ ਤੁਹਾਡਾ ਪੇਟ ਖਰਾਬ ਰਹੂਗਾ, ਸਭ ਤੋਂ ਪਹਿਲਾਂ ਤੁਹਾਨੂੰ ਗੋਡਿਆਂ ਦੀ ਬਿਮਾਰੀ ਚਿੰਬੜੂ, ਜੋੜਾਂ ਦੀ ਬਿਮਾਰੀ ਚਿੰਬੜੂ, ਫਿਰ ਦੂਜੀ ਤੁਹਾਡੀ ਕੋਲੈਸਟਰੋਲ ਦੀ ਬਿਮਾਰੀ ਚਿੰਬੜੂ, ਫਿਰ ਤੀਜੀ ਤੁਹਾਡੀ ਟਰਾਈਗਲਾਈਸਰਾਈਡ ਖੂਨ ਗਾੜਾ ਹੋਣ ਲੱਗ ਜੂ, ਚੌਥਾ ਤੁਹਾਡਾ ਥਾਇਰਾਇਡ ਵਿਗੜੂ, ਫਿਰ ਤੁਹਾਨੂੰ ਸ਼ੂਗਰ ਹੋਊਗੀ, ਫਿਰ ਤੁਹਾਨੂੰ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਹੋਊਗੀ, ਸੋਚ ਵੀ ਨਹੀਂ ਸਕਦੇ ਤੁਸੀਂ।
ਜੀ, ਬਿਲਕੁਲ ਜੀ, ਸਹੀ ਗੱਲ ਹੈ, ਸਹੀ ਹੈ,
ਇੰਨੀਆਂ ਬਿਮਾਰੀਆਂ ਦਾ ਘਰ ਹੈ ਇਹ ਪੇਟ ਜਿਹੜਾ ਸਾਡਾ, ਔਰ ਉਨੀ ਉਹ ਤੰਦਰੁਸਤੀ ਦਾ ਵੀ ਘਰ ਹੈ। ਮੈਂ ਤੁਹਾਨੂੰ ਦੱਸਾਂ, ਜੇ ਮੈਂ ਕਹਿੰਦਾ ਜੀ ਜੇ ਗੱਡੀ 'ਚ ਤੁਸੀਂ ਸਹੀ ਚੀਜ਼ ਪਾਓਗੇ
ਬਿਲਕੁਲ ਸਹੀ ਹੈ, ਜੇ ਸਹੀ ਰੱਖਿਆ ਜਾਏ ਤਾਂ।
ਬਿਲਕੁਲ।
ਜੇ ਹੁਣ ਪੈਟਰੋਲ ਵਾਲੀ ਗੱਡੀ 'ਚ ਡੀਜ਼ਲ ਪਾਉਂਗੇ ਤਾਂ ਵੀ ਗੜਬੜ, ਡੀਜ਼ਲ ਵਾਲੀ 'ਚ ਪੈਟਰੋਲ ਪਾਉਂਗੇ ਤਾਂ ਵੀ ਗੜਬੜ, ਗੱਲ ਤੇ ਉੱਥੇ ਹੀ ਆਉਣੀ ਵੀ ਇਹਦੇ 'ਚ ਉਹੀ ਚੀਜ਼ ਪਾਓ ਜਿਹੜੀ ਚੀਜ਼ ਲਈ ਇਹ ਬਣਿਆ, ਜਿਹੜੀ ਇਹਨੂੰ ਸੂਟ ਕਰੇ, ਤਾਂ ਹੀ ਗੱਲ ਬਣੂਗੀ।
ਫਿਰ ਵੀ ਗੜਬੜ ਹੈ। ਸਹੀ ਗੱਲ ਹੈ, ਕਿਉਂਕਿ ਇਹਨੂੰ ਪ੍ਰੋਪਰ ਉਹ ਚੀਜ਼ ਦੇਣੀ ਪੈਣੀ ਹੈ ਜਿਹੜੀ ਛੂਟ ਕਰੇ ਇਹਨੂੰ, ਸਹੀ ਹੈ।
ਜੇ ਹੁਣ ਤੁਸੀਂ ਕਹੋ ਵੀ ਮੈਂ ਇਹ 'ਚ ਚਾਹ ਪੱਤੀ ਪਾ ਕੇ, ਪਾਣੀ ਪਾ ਕੇ ਚਾਹ ਵੀ ਪਾਈ ਜਾਵਾਂ, ਚਾਹ ਪੀਣ ਸਾਰ ਮੈਂ ਇਹ 'ਚ ਦੁੱਧ ਪਾ ਲਵਾਂ, ਦੁੱਧ ਪੀਣ ਸਾਰ ਦਹੀਂ ਖਾ ਲਵਾਂ, ਦਹੀਂ ਖਾਣ ਸਾਰ ਪੈਗ ਲਾ ਲਵਾਂ, ਇਹ ਤਾਂ ਕੋਈ ਗੱਲ ਨਾ ਬਣੀ, ਇਹ ਤਾਂ ਗੱਲ ਨਾ ਬਣੀ।
ਫਿਰ ਤਾਂ ਗੜਬੜ ਹੋ ਜੂ, ਫਿਰ ਤਾਂ ਗੜਬੜ ਹੋ ਜਾਣੀ।
ਅਤੇ ਮਾਤਾ ਭੈਣਾਂ ਸਾਡੀਆਂ ਬਹੁਤ ਬਹੁਤ ਸਿਆਣੀਆਂ ਨੇ, ਉਹਨਾਂ ਨੂੰ ਮੈਂ ਇੱਕ ਹੋਰ ਰਾਏ ਦੇਣ ਲੱਗਿਆ ਹੱਥ ਜੋੜ ਕੇ।
ਬਿਲਕੁਲ
ਜੇ ਬਹੁਤ ਜ਼ਿਆਦਾ ਕਬਜ਼ ਰਹਿੰਦੀ ਹੈ, ਪੇਟ ਬਾਹਲਾ ਖਰਾਬ ਰਹਿੰਦਾ, ਜਾਂ ਹੋਰ ਬਹੁਤ ਸਾਰੀਆਂ ਵਾਲਾਂ ਦੀਆਂ ਪ੍ਰੋਬਲਮ ਨੇ, ਅੱਖਾਂ ਦੀਆਂ ਪ੍ਰੋਬਲਮ ਨੇ, ਕਬਜ਼ ਰਹਿੰਦੀ ਆ, ਜਾਂ ਬਹੁਤੀ ਕੋਈ ਵੀ ਪ੍ਰੋਬਲਮ ਰਹਿੰਦੀ ਆ, ਤਾਂ ਸਵੇਰੇ ਸਵੇਰੇ ਦੋ ਪਰੌਂਠੀਆਂ ਲਾਹ ਕੇ ਰੱਖ ਦਿਆ ਕਰੋ।
ਬਿਲਕੁਲ
ਪਰੌਂਠੀ ਵੀ ਨਹੀਂ, ਰੋਟੀਆਂ, ਦੋ ਰੋਟੀਆਂ ਮਿੱਸੀਆਂ, ਮੇਥੀ ਉਹਦੇ ਵਿੱਚ ਪਾ ਲਓ, ਕਲੌਂਜੀ ਪਾ ਲਓ, ਉਹਦੇ ਵਿੱਚ ਬਾਜਰਾ ਪਾ ਲਓ, ਜੌਂ ਪਾ ਲਓ, ਬੇਸਣ ਪਾ ਲਓ। ਇਹ ਚੀਜ਼ਾਂ ਜਿਹੜੀਆਂ ਮੈਂ ਦੱਸਦਾ, ਬੈਕ ਕਰਕੇ ਵੀਡੀਓ ਸੁਣ ਲਿਓ। ਇਹ ਸਾਰੀਆਂ ਚੀਜ਼ਾਂ ਪਾ ਕੇ ਆਟਾ ਬਣਾ ਲਓ। ਜਿੰਨਾ ਉਹ ਪੂਰਾ ਪਾਇਆ ਸਮਾਨ, ਓਨਾ ਉਹਦੇ ਵਿੱਚ ਕਣਕ ਦਾ ਆਟਾ ਪਾਉਣਾ। ਮੰਨ ਲਓ ਸਾਰੇ ਆਟੇ ਮਿਲਾ ਕੇ ਜੇ ਤੁਸੀਂ ਕਿੱਲੋ ਬਣਾਇਆ ਤਾਂ ਉਹ 'ਚ ਕਿੱਲੋ ਕਣਕ ਦਾ ਆਟਾ ਪਾ ਕੇ ਇਹ ਆਟਾ ਬਣਾ ਕੇ ਇਹਦੀਆਂ ਦੋ ਰੋਟੀਆਂ ਸਵੇਰੇ ਲਾ ਲਓ, ਪਈਆਂ ਰਹਿਣ ਦਿਓ ਦੁਪਹਿਰ ਤੱਕ, 4 ਵਜੇ ਤੱਕ, ਜਦੋਂ ਕਹਿੰਦੇ ਚਾਹ ਦਾ ਟਾਈਮ ਹੋ ਗਿਆ, ਉਦੋਂ ਇਹਦੇ 'ਤੇ ਲਾਓ ਦੇਸੀ ਘਿਓ, ਅਸਲੀ ਲਾਉਣਾ ਗਾਂ ਦਾ, ਆਹ ਜਿਹੜਾ ਮੈਂ ਦਿੰਦਾ ਇਹੀ ਲਾਇਓ, ਚਾਹੇ ਜਿਵੇਂ ਮਰਜ਼ੀ ਔਖੇ ਸੌਖੇ ਮੰਗਾ ਲਿਓ, ਪਰ ਇਹ ਬੁੱਕ ਕਰਾਉਣਾ ਪੈਂਦਾ ਪਹਿਲਾਂ, ਇੰਨੀ ਛੇਤੀ ਆਉਂਦਾ ਨਹੀਂ ਹੈ, ਤੁਹਾਨੂੰ ਮੈਂ ਦੱਸ ਦਿੰਦਾ।
ਬਿਲਕੁਲ
ਬਾਅਦ 'ਚ ਐਂ ਨਾ ਹੋਵੇ ਪੈਸੇ ਭੇਜ ਕੇ ਸਾਡੇ ਗਲ ਪਈ ਜਾਓ। ਇਹ ਆਊਗਾ, ਤੁਹਾਨੂੰ ਪਹਿਲਾਂ ਹੀ ਡੇਟ ਦਿੱਤੀ ਜਾਊਗੀ, ਇੰਨੀ ਡੇਟ ਨੂੰ ਮਿਲੂਗਾ।
ਸਹੀ ਹੈ। ਅੱਛਾ ਜੀ,
ਕਿੱਲੋ ਲੈ ਲਓ, ਅੱਧਾ ਕਿੱਲੋ ਲੈ ਲਓ, ਪਾਈਆ ਲੈ ਲਓ, ਅਤੇ ਲੈ ਲਓ ਚਾਹੇ 10 ਕਿੱਲੋ ਦੇ ਦਾਂਗੇ, ਪਰ ਡੇਟ ਪਹਿਲਾਂ ਦੇ ਦਾਂਗੇ ਵੀ ਇੰਨੀ ਤਰੀਕ ਨੂੰ ਮਿਲੂਗਾ, ਇਹ ਲੈ ਲਿਓ। ਅਤੇ ਇਹ ਜਿਹੜਾ ਦੇਸੀ ਘਿਓ, ਇਹਨੂੰ ਰੋਟੀ 'ਤੇ ਚੋਪੜੋ, ਰੋਟੀ ਦੇਖਿਓ ਕਿਆ ਕਮਾਲ ਕਰਦੀ ਆ ਉਹ। ਉਹਦੇ ਉੱਤੇ ਥੋੜ੍ਹੀ ਜਿਹੀ ਲਾਲ ਮਿਰਚ ਭੁੱਕ ਲੈਣੀ ਹੈ, ਲਾਲ ਮਿਰਚ ਚੰਗੀ ਜਿਹੀ ਭੁੱਕ ਲਿਓ ਜਿਹੜੀ ਸੀਟੀ ਵੱਜ ਜੇ ਮੂੰਹ 'ਚ, ਅਤੇ ਫਿਰ ਉਹ 'ਚ ਸੇਂਧਾ ਨਮਕ ਪਾਉਣਾ।
ਠੀਕ ਹੈ ਜੀ,
ਸੇਂਧਾ ਨਮਕ ਪਾ ਕੇ ਉਹਨੂੰ ਚੰਗੀ ਤਰ੍ਹਾਂ ਫਿਰ ਭੂਖਣੀ ਬਣਾ ਲਓ,
ਚਾਹ ਨਾਲ ਖਾਓ,
ਬਹੁਤ ਜੀ ਚੱਬ ਚੱਬ ਕੇ ਖਾਓ। ਫਿਰ ਚਾਹ ਦਾ ਕੀ ਮਤਲਬ ਹੈ, ਦੁੱਧ ਪੀਓ ਫਿਰ ਨਾਲ, ਹੈਂ ਜੀ।
ਕਿਆ ਬਾਤ ਹੈ ਜੀ।
ਉਹਨੂੰ ਐ ਚੱਬ ਕੇ ਚੰਗੀ ਤਰ੍ਹਾਂ ਐ ਰਸ ਕੱਢੋ ਉਹਦਾ ਪੂਰਾ। ਆਹ ਕਿਆ ਬਾਤ ਹੈ, ਮੈਨੂੰ ਹੁਣੇ ਮੂੰਹ 'ਚ ਪਾਣੀ ਆ ਗਿਆ, ਕਿਉਂਕਿ ਮੇਰਾ ਤਾਂ ਰੋਜ਼ ਦਾ ਕੰਮ ਹੈ, ਰੋਜ਼ ਦਾ ਕੰਮ ਹੈ।
ਅੱਛਾ, ਤੁਸੀਂ ਖਾਂਦੇ ਹੋ ਖੁਦ ਵੀ? ਠੀਕ ਹੈ ਜੀ,
ਅਤੇ ਇਹਦੇ ਨਾਲ ਨਾ ਵਜ਼ਨ ਵਧੇ, ਨਾ ਤੁਹਾਡਾ ਦਿਮਾਗ ਕਮਜ਼ੋਰ ਹੋਵੇ, ਨਾ ਤੁਸੀਂ ਥੱਕੋ। ਆ ਦੇਖ ਲਓ 12 ਵਜੇ ਪਏ ਨੇ ਘੜੀ 'ਚ, ਦੇਖ ਲਓ ਇਸ ਟਾਈਮ ਪੂਰੇ ਰਾਤ ਦੇ 12 ਵਜੇ ਨੇ, ਔਰ 10 ਵਜੇ ਤੱਕ ਮਰੀਜ਼ਾਂ ਨਾਲ ਮੱਥਾ ਪੱਚੀ ਹੋਈ ਆ, ਉਹ ਤੋਂ ਬਾਅਦ ਤੁਸੀਂ ਆ ਗਏ, 12 ਵੱਜ ਗਏ, ਠੀਕ ਹੈ ਨਾ, ਬੈਠੇ ਆ, ਕੋਈ ਥਕਾਵਟ ਨਹੀਂ ਆਊਗੀ।
ਸਹੀ ਹੈ, ਪੂਰੇ ਪੂਰੇ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ
ਔਰ ਇਹ ਚੀਜ਼ਾਂ ਕੰਮ ਕਰਦੀਆਂ ਨੇ।
ਬਿਲਕੁਲ ਜੀ, ਬਿਲਕੁਲ।
ਤੁਸੀਂ ਭੂਕਣੀ ਬਣਾ ਕੇ ਰੋਟੀ ਖਾਓਗੇ ਔਰ ਆਪਣੇ ਬੱਚਿਆਂ ਨੂੰ ਆਦਤ ਪਾਓ।
ਇਹ ਚੀਜ਼ਾਂ ਆਪਾਂ ਖਾਣੀਆਂ ਛੱਡ ਗਏ ਨਾ, ਤਾਂ ਹੀ ਸ਼ਾਇਦ ਆਪਾਂ, ਹਾਂ ਬਿਲਕੁਲ ਬਿਲਕੁਲ, ਹੁਣ ਖਾਣੀਆਂ ਛੱਡ ਗਏ ਤਾਂ ਹੀ ਆਪਾਂ ਡਾਕਟਰਾਂ ਦੇ ਪਾਸੇ ਤੁਰ ਪਏ।
ਅਸੀਂ ਪਿੰਡਾਂ 'ਚ ਆਪਾਂ ਖਾਂਦੇ ਤੇ ਇਹਨੇ ਤੁਹਾਡਾ ਪੇਟ ਠੀਕ ਕਰ ਦੇਣਾ, ਪਾਚਨ ਕਿਰਿਆ ਠੀਕ ਕਰ ਦੇਣੀ ਆ, ਤੁਹਾਡੇ ਮੂੰਹ ਦਾ ਸਲਾਈਵਾ, ਮਿਰਚਾਂ, ਹਾਰਟ ਦੀ ਬਿਮਾਰੀ ਨਹੀਂ ਲੱਗਦੀ ਯਾਰ ਜਿਹੜਾ ਮਿਰਚ ਖਾਂਦਾ।
ਬਿਲਕੁਲ ਬਿਲਕੁਲ, ਕਿਆ ਬਾਤ ਹੈ ਜੀ,
ਕੈਂਸਰ ਨਹੀਂ ਹੁੰਦਾ ਜਿਹੜਾ ਲਾਲ ਮਿਰਚ ਖਾਂਦਾ।
ਕਿਆ ਨਾਲੇ ਕਹਿੰਦੇ ਵੀ ਲਾਲ ਮਿਰਚ ਖਾਣੀ ਜੇ ਨੁਕਸਾਨ ਕਰਦੀ ਹੈ।
ਫੱਟੇ ਚੱਕਦੇ। ਲਾਲ ਮਿਰਚ ਉਹਨੂੰ ਨਹੀਂ ਖਾਣੀ ਚਾਹੀਦੀ ਜਿਹਨੂੰ ਬਵਾਸੀਰ ਹੋਈ ਹੋਈ ਆ। ਬਾਕੀਆਂ ਨੂੰ ਕੀ, ਕੁਆਂਟਲਾਂ ਦੇ ਹਿਸਾਬ ਦੀ, ਮੈਂ ਕਹਿੰਦਾ ਕੁਆਂਟਲਾਂ ਦੇ ਹਿਸਾਬ ਨਾਲ ਲਾਲ ਮਿਰਚ ਵਿਕ ਰਹੀ ਆ, ਬੰਦੇ ਹੀ ਖਾਂਦੇ ਆ।
ਬਾਕੀ ਤਾਂ ਜਿਹੜਾ ਮਰਜ਼ੀ ਖਾਏ। ਉਹ ਕਈ ਤਾਂ ਚੰਗੇ ਭਲੇ ਪਰਹੇਜ਼ ਕਰੀ ਜਾਂਦੇ ਆ। ਨਹੀਂ, ਕਈ ਤਾਂ ਚੰਗੇ ਭਲੇ ਪਰਹੇਜ਼ ਕਰੀ ਜਾਂਦੇ, ਕਹਿੰਦੇ ਖਾਣੀ ਨਹੀਂ ਹੈ।
ਹਾਂ, ਉਹ ਫਿਰ ਉਹਨਾਂ ਦੀ ਆਪਦੀ ਕਿਸਮਤ ਆ।
ਬਸ ਖਾਣ 'ਚ ਫਾਇਦਾ ਜੀ।
ਦੇਖੋ, ਪਰਹੇਜ਼ ਕਰੋ ਜਦੋਂ ਤੁਹਾਡਾ ਕੋਈ ਡਾਕਟਰ ਤੁਹਾਨੂੰ ਕਹਿੰਦਾ।
ਬਿਲਕੁਲ।
ਜੇ ਡਾਕਟਰ ਨੇ ਤੁਹਾਡੀਆਂ ਸਾਰੀਆਂ ਚੀਜ਼ਾਂ ਖਾਣ ਵਾਲੀਆਂ ਬੰਦ ਕਰਤੀਆਂ, ਫਿਰ ਕਿਸੇ ਵੈਦ ਨੂੰ ਮਿਲੋ।
ਨਹੀਂ, ਕਈ ਤਾਂ ਦੇਖੋ ਦੇਖੀ ਪਰਹੇਜ਼ ਕਰ ਲੈਂਦੇ।
ਹਾਂ, ਜੇ ਵੈਦ ਵੀ ਤੁਹਾਨੂੰ ਚੀਜ਼ਾਂ ਬੰਦ ਕਰ ਰਹੇ ਨੇ ਤਾਂ ਫਿਰ ਕੋਈ ਸਾਡੇ ਵਰਗੇ ਡਾਈਟੀਸ਼ੀਅਨ ਨੂੰ ਮਿਲ ਲਓ ਆ ਕੇ, ਨੈਚੁਰੋਪੈਥੀ ਵਾਲਿਆਂ ਨੂੰ ਮਿਲ ਲਓ, ਫਿਰ ਅਸੀਂ ਦੱਸਾਂਗੇ।
ਸਹੀ ਹੈ, ਸਹੀ ਹੈ, ਸਹੀ ਹੈ।
ਜੇ ਸਾਡੇ ਕੋਲੋਂ ਵੀ ਤੁਹਾਡੀ ਗੱਲ ਨਾ ਬਣੀ ਤਾਂ ਇੱਕ ਗੱਲ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੀ ਆਮ ਲੋਕ ਕਹੀ ਜਾਂਦੇ ਨੇ ਇੱਕ ਦੂਏ ਨੂੰ ਵੀ ਆਹ ਨਾ ਖਾ ਯਾਰ, ਤੂੰ ਐਂ ਹੋ ਜਾਊਗਾ, ਆਹ ਖਾ ਲਾ ਤੂੰ ਐਂ ਹੋ ਜਾਊਗਾ, ਉਹ ਤੋਂ ਬਚੋ।